ਕਾਕੇ ਸ਼ਾਹ, ਤੂੰ ਸੱਦਿਆ ਸੀ ਸਾਨੂੰ ਅੱਜ ਇੱਥੇ ਦੀਨਾਨਗਰ, ਠੀਕ ਆ? 4 ਵਜੇ ਦਾ ਟਾਈਮ ਸੀ ਤੇ ਅਸੀਂ ਪੂਰੇ 4 ਵਜੇ ਪਹੁੰਚੇ ਆ। ਤੈਨੂੰ ਫੋਨ ਲਾਇਆ ਦੋ, ਤੈਨੂੰ ਉਡੀਕਦੇ ਉਡੀਕਦੇ ਨੂੰ 5 ਵੱਜ ਗਏ ਇੱਥੇ। ਆਹ ਵੇਖ ਲੈ ਟਾਈਮ, 4:38 ਹੋ ਗਏ ਆ, 5 ਵਜ ਚੱਲੇ ਆ ਤੈਨੂੰ ਉਡੀਕਦੇ ਉਡੀਕਦੇ ਨੂੰ, ਠੀਕ ਆ? ਤੇ 6 ਵਜੇ ਤੱਕ ਅਸੀਂ ਇੱਥੇ ਹੀ ਆ, ਸਮਝ ਗਿਆ ਮੇਰਾ ਭਰਾ? ਠੀਕ ਆ? ਤੈਨੂੰ ਉਡੀਕਦੇ ਉਡੀਕਦੇ ਨੂੰ ਉਸ ਲਈ 4 ਵਜੇ ਤੂੰ ਸੱਦਿਆ ਸੀ, ਇੱਥੇ ਖੜੇ ਆ ਅਸੀਂ। ਤੈਨੂੰ ਗਾਲ ਕੋਈ ਨਹੀਂ ਕੱਢਣੀ ਅਸੀਂ, ਠੀਕ ਆ? ਟਾਈਮ ਤੂੰ ਪਾਇਆ ਸੀ ਆਪ ਦੀਨਾਨਗਰ ਦਾ, ਤੇਰਾ ਟਾਈਮ ਲਾ ਚਾ ਦਿੱਤਾ ਲਾ। ਹੁਣ ਸੁਣ ਲੈ ਮੇਰੀ ਗੱਲ ਕੰਨ ਖੋਲ ਕੇ, ਤੇਰੇ ਨਾਲ ਜੀਣ ਮਰਨ ਤੱਕ ਦਾ ਵੈਰ ਈ ਓ, ਠੀਕ ਆ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਂਦੇ, ਸਮਝ ਗਿਆ ਨਾ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਣੇ। ਜਿੱਥੇ ਤੈਨੂੰ ਅਸੀਂ ਲੱਭਾਂਗੇ, ਤੂੰ ਘੱਟ ਨਾ ਕਰੀਂ, ਤੇ ਜਿੱਥੇ ਸਾਨੂੰ ਤੂੰ ਟੱਕਰ ਗਿਆ, ਉਹ ਫਿਰ ਅਸੀਂ ਜਾਣਦੇ ਤੇ ਸਾਡਾ ਰੱਬ ਜਾਣਦਾ ਵੀ ਅਸੀਂ ਤੇਰਾ ਹਾਲ ਕੀ ਕਰਨਾ, ਠੀਕ ਆ? ਤੇ ਬਾਕੀ ਇੱਕ ਹੋਰ ਹਿਸਾਬ ਕਿਤਾਬ ਅਜੇ ਬੜੇ ਪੁਰਾਣੇ ਤੇਰੇ ਨਾਲ, ਉਹ ਸਾਰੇ ਹਿਸਾਬ ਜਿਹੜੇ ਆ ਨਾ ਆਪਾਂ ਪੂਰੇ ਕਰਨੇ ਆ, ਠੀਕ ਆ? ਅਜੇ ਪਿਛਲੇ ਹਿਸਾਬ ਵੀ ਹੈਗੇ ਆ, ਉਹ ਵੀ ਪੂਰੇ ਕਰਾਂਗੇ ਤੇਰੇ ਨਾਲ, ਚੰਗੀ ਤਰ੍ਹਾਂ ਕਰਾਂਗੇ।
ਬਾਕੀ ਤਿਆਰ ਰਵੀਂ ਮੁਰਗਾ।
ਆਇਆ ਵੀਰ, ਇੱਕੇ ਨਹੀਂ ਆਇਆ ਮੇਰਾ ਵੀਰ, ਟਿਕਟਾਂ
ਛੱਡੇਗਾ ਤੇ ਜਾਂ
ਕੱਢਣੀ ਗਾਲ ਇਹਨੂੰ।
ਕੱਢਣੀ, ਕੱਢਣੀ।
ਠੀਕ ਹੈ ਨਾ?
ਬਿਲਕੁਲ।
ਬਾਕੀ ਤੈਨੂੰ ਪਤਾ ਲੱਗ ਹੀ ਗਿਆ ਮੈਂ ਜਾਣੂ ਆ ਤਰਨਤਾਰਨ ਤੋਂ, ਪੁਰਾਣਾ ਸਿਸਟਮ ਤੇਰੇ ਨਾਲ ਚੱਲਦਾ ਆਉਣ ਡਿਆ, ਤੂੰ ਵੱਜਦਾ ਆਉਣ ਡਿਆ ਵਾ, ਵੱਜਿਆ ਮੇਰਾ ਵੀਰ।
ਆ ਜੀ ਭਾਵੇਂ ਤਰਨ ਤਾਰਨ ਆ ਜੀ ਵੀਰ, ਫੋਨ ਕਰਕੇ ਮੇਰਾ ਵੀਰ ਭਰਾ ਜਦੋਂ ਮਰਜ਼ੀ ਆ ਜੀ।
ਤੇ ਜਿਹੜੇ ਭੈਣ ਦੇ ਲੋੜੇ ਪਿੱਛੋਂ ਉਂਗਲਾਂ ਦਿੰਦੇ ਆ ਨਾ, ਸਾਇਲੈਂਟ। ਮੈਂ ਹੋਰ ਨਹੀਂ ਕਿਸੇ ਨੂੰ ਗਾਲ ਕੱਢਣੀ, ਪਰ ਉਹਨਾਂ ਦੀ ਮੈਂ ਭੈਣ ਦੇ ਇਹੋ ਜਿਹਾ ਚੜ੍ਹਨਾ ਨਾ, ਸਾਰੀ ਉਮਰ ਲਈ ਯਾਦ ਰੱਖਣਗੇ ਉਹ ਭੈਣ ਦੇ ਲੋੜੇ। ਦੋਗਲੇ ਜਿੰਨੇ ਸਾਹਮਣੇ ਆ ਕੇ ਭੈਣ ਦੇ ਜਿਹੜੇ ਕੁੱਤੇ ਪਿੱਛੋਂ ਭੌਂਕਦੇ ਆ, ਠੀਕ ਆ? ਜਿਹੜੇ ਕੁੱਤੇ ਪਿੱਛੋਂ ਭੌਂਕਦੇ ਨਾ, ਉਹਨਾਂ ਨੂੰ ਖਾਸ ਕਰਕੇ ਆ।
ਇੱਕ ਮਤਲਬ ਵੀਡੀਓ viral ਜਿਹੜੀ ਹੋਈ ਆ, ਇਸ ਦੇ ਵਿੱਚ ਇਹਨਾਂ ਦਾ ਆਪਸੀ ਕੋਈ ਝਗੜਾ ਸੀਗਾ, ਇਹਨਾਂ ਦੀ ਮਤਲਬ ਮੁਰਗੇ ਦੀ ਲੜਾਈ ਤੋਂ ਝਗੜਾ ਹੋਇਆ ਸੀਗਾ ਔਰ ਉਸ ਦੇ ਵਿੱਚ ਇਹਨਾਂ ਨੇ ਮਤਲਬ ਵੀਡੀਓ ਪਾਈ, ਇੱਕ ਦੂਜੇ ਨੂੰ ਮਤਲਬ ਇਹ ਕਰਨ ਲਈ ਕਿ ਅਸੀਂ ਤੁਹਾਡੇ ਕੋਲੋਂ ਨੂੰ ਆਹ ਕਰਾਂਗੇ, ਉਹ ਕਰਾਂਗੇ, ਇੱਕ ਦੂਜੇ ਨੂੰ ਵਾਰਨਿੰਗ ਦਿੱਤੀਆਂ ਇਹਨਾਂ ਨੇ ਔਰ ਇਹਦੇ ਸੰਬੰਧ ਵਿੱਚ ਅਸੀਂ ਪਰਚਾ ਦਰਜ ਕੀਤਾ। ਇਸ ਤਿੰਨ ਬੰਦਿਆਂ ਦੀ ਪਛਾਣ ਹੋ ਚੁੱਕੀ ਹੈ, ਵਿਸ਼ਾਲ ਠਾਕੁਰ, ਅੰਮ੍ਰਿਤ ਸਿੰਘ ਤੇ ਜਰਮਨਜੀਤ ਸਿੰਘ। ਵਿਸ਼ਾਲ ਠਾਕੁਰ ਪਠਾਨਕੋਟ ਦੇ ਰਹਿਣ ਵਾਲੇ, ਅਮਰਜੀਤ ਤੇ ਦੂਸਰਾ ਇੱਕ ਬੰਡਾਲੇ ਪਿੰਡ ਦੇ ਨੇ ਔਰ ਇੱਕ ਤਰਨਤਾਰਨ ਦੇ ਰਹਿਣ ਵਾਲੇ ਨੇ। ਇਹਨਾਂ ਦੇ ਨਾਲ ਚਾਰ ਪੰਜ ਬੰਦੇ ਹੋਰ ਸੀਗੇ, ਉਹ ਅਨਨੋਨ ਨੇ, ਉਹਨਾਂ ਦਾ ਪਤਾ ਲਗਾ ਲਿਆ। ਅਸੀਂ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਔਰ ਚਾਰ ਪੰਜ ਅਨਨੋਨ ਨੇ। ਜੀ, ਕਿਸੇ ਵੀ ਪੋਸੀਬਿਲਿਟੀ ਨੂੰ ਰੂਲ ਆਊਟ ਤਾਂ ਨਹੀਂ ਕੀਤਾ ਜਾ ਸਕਦਾ, ਲੇਕਿਨ ਅਸੀਂ ਤੇ ਮਤਲਬ ਪੂਰੀ ਆਪਣੀ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਇਹ ਕਿਤੇ ਇਹਨਾਂ ਨੇ ਮੌਕਾ ਦੇਖ ਕੇ ਇਦਾਂ ਦੀ ਵੀਡੀਓ ਬਣਾ ਲਈ, ਅਦਰਵਾਈਜ਼ ਸਾਡੀ ਮੂਵਮੈਂਟ ਉੱਥੇ ਰਹਿੰਦੀ ਆ ਔਰ ਹੁਣ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਵਿਸ਼ਾਲ ਠਾਕੁਰ ਜਿਸ ਤੇ ਮਤਲਬ ਪਰਚਾ ਦਰਜ ਕੀਤਾ ਗਿਆ, ਇਸ ਦੇ ਉੱਪਰ ਤੇ ਕੋਈ ਪਰਚਾ ਨਹੀਂ ਹੈਗਾ, ਪਰ ਇਹਦੇ ਨਾਲ ਜਿਹੜੇ ਸਾਥੀ ਨੇ ਅੰਮ੍ਰਿਤ ਸਿੰਘ ਏਲੀਅਸ ਕਾਲੂ, ਇਹਦੇ ਖਿਲਾਫ ਕਾਫੀ ਮੁਕੱਦਮੇ ਦਰਜ ਨੇ ਔਰ ਜਰਮਨਜੀਤ ਸਿੰਘ ਦੇ ਖਿਲਾਫ ਵੀ ਇੱਕ ਮੁਕੱਦਮਾ ਬਟਾਲਾ ਸਿਵਲ ਲਾਈਨ ਵਿੱਚ ਦਰਜ ਹੈ।
ਹਾਂਜੀ, ਕਾਕਾ ਮਸੀਹ ਸਨ of ਸ਼ਿੰਗਾਰਾ ਮਸੀਹ ਨੇ, ਇਹ ਹੈਗੇ ਆ ਧਾਰੀਵਾਲ ਦੇ ਰਹਿਣ ਵਾਲੇ ਨੇ, ਲੇਲ ਪਿੰਡ ਆ ਇਹਨਾਂ ਦਾ। ਔਰ ਇਹਨਾਂ ਦੇ ਨਾਲ ਹੀ ਇਹਨਾਂ ਦਾ ਉੱਥੇ ਤਕਰਾਰ ਹੋਇਆ ਸੀਗਾ ਸਰਨਾ ਪਿੰਡ ਦੇ ਵਿੱਚ, ਤੇ ਸਰਨਾ ਪਿੰਡ ਪਠਾਨਕੋਟ ਵਿੱਚ ਪੈਂਦਾ ਹੈ, ਉੱਥੇ ਹੀ ਮੁਰਗਿਆਂ ਦੀ ਲੜਾਈ ਤੋਂ ਇਹਨਾਂ ਦਾ ਝਗੜਾ ਹੋਇਆ ਸੀ। ਹਾਂਜੀ, ਕਾਕਾ ਮਸੀਹ ਦਾ ਰਿਕਾਰਡ ਕਢਵਾਇਆ, ਇਹਨਾਂ ਤੇ ਐਕਸਾਈਜ਼ ਦੇ 9 ਮੁਕੱਦਮੇ ਹੈਗੇ ਨੇ, ਇੱਕ ਇਹਦਾ 323 ਵਗੈਰਾ ਦਾ ਮੁਕੱਦਮਾ।
ਕੋਈ ਗ੍ਰਿਫਤਾਰੀ ਸਾਰੀ ਹੋਈ ਸੀ?
ਹਾਂਜੀ, ਪੂਰੀ ਇਹਨਾਂ ਦੇ ਰੇਡ ਕੀਤੇ ਗਏ ਨੇ ਔਰ ਮਤਲਬ ਜਲਦੀ ਤੋਂ ਜਲਦੀ ਇਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਦਾ ਵਿਸ਼ਾ ਵੀ ਉਹਨਾਂ ਨੇ ਦੀਨਾਨਗਰ ਹੀ ਕਿਉਂ ਚੂਜ਼ ਕੀਤਾ, ਲੇਕਿਨ ਸਾਡਾ ਇਹਦੇ ਨਾਲ ਕੋਈ ਦੀਨਾਨਗਰ ਦਾ ਕੋਈ ਤਾਲੁਕ ਤੇ ਹੈ ਨਹੀਂ। ਇਹ ਰਹਿਣ ਵਾਲੇ ਪਠਾਨਕੋਟ ਦੇ ਨੇ ਔਰ ਇਹਨਾਂ ਦੀ ਜਿਹੜਾ ਝਗੜਾ ਸੀਗਾ ਉਹ ਧਾਰੀਵਾਲ ਦੇ ਲੜਕੇ ਨਾਲ ਸੀਗਾ, ਲੇਕਿਨ ਇਹਨਾਂ ਨੇ ਕਿਉਂ ਇੱਥੇ ਵੀਡੀਓ ਬਣਾਈ ਹੈ ਤੇ ਇਹਨਾਂ ਨੂੰ ਜਦੋਂ ਆਪਾਂ ਗ੍ਰਿਫਤਾਰ ਕਰਾਂਗੇ ਉਸ ਟਾਈਮ ਹੀ ਪਤਾ ਲੱਗੇਗਾ। ਸੜਕ ਉੱਪਰ ਕਾਨਵਾਈ ਤਾਂ ਕੰਟੀਨਿਊਸਲੀ ਚੱਲਦੀ ਹੀ ਰਹਿੰਦੀ ਹੈ, ਲੇਕਿਨ ਹੁਣ ਇਹ ਨਹੀਂ ਪਤਾ ਲੱਗਦਾ ਕਿ ਇਹ ਇਕੱਠੇ ਜਾ ਰਹੇ ਜਾਂ ਅਲੱਗ-ਅਲੱਗ ਜਾ ਰਹੇ ਆ, ਇਸ ਲਈ ਇਹਨਾਂ ਨੇ ਕਿਤੇ ਮੌਕਾ ਦੇਖ ਕੇ ਆਪਣੀਆਂ ਗੱਡੀਆਂ ਰੋਕ ਕੇ ਬਣਾ ਲਿਆ।
ਠੀਕ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।